ਇਹ ਵੀਰ ਜੀ, ਪਤਾ ਲੱਗਾ ਵਾ ਸੋਨੇ ਦੀ ਲੁੱਟ ਹੋਈ ਆ। ਕਿਸੇ ਕਾਰੀਗਰ ਕੋਲੋਂ ਕੋਈ ਸੋਨਾ ਖੋਹ ਕੇ ਲੈ ਗਏ ਆ। ਅਜੇ ਤਸਦੀਕ ਕਰ ਰਹੇ ਆ। ਐਸਐਚਓ ਸਾਹਿਬ ਦਾ ਫੋਨ ਆਇਆ ਸੀ ਤੇ ਉਹੀ ਮਤਲਬ ਮੌਕਾ ਵੇਖਣ ਆ, ਵੈਰੀਫਾਈ ਕਰਨੇ ਆ ਵੀ ਕਿੱਥੇ ਹੋਈ ਆ।
ਕਿੰਨੇ ਕੁ ਦੀ ਲੁੱਟ ਹੋਈ ਹੈ ਜੀ?
ਕੋਈ ਕੁਛ ਮਾੜਾ ਮੋਟਾ?
ਇਹ ਅਜੇ ਕਨਫਰਮ ਨਹੀਂ, ਇਹ ਪਤਾ ਲੱਗੂਗਾ ਵੀ ਕਿਹੜੇ ਹਸਪਤਾਲ ਲੈ ਕੇ ਗਏ ਆ।
ਇਹ ਲੁੱਟ ਹੋਈ ਕਿਹੜੀ ਥਾਂ ਤੇ ਜੀ?
ਇਹ ਬੀਕੇ ਸਕੂਲ ਦੇ ਲਾਗੇ ਦੱਸਦੇ ਕਿਤੇ।
ਅੱਛਾ, ਬੀਕੇ ਸਕੂਲ ਦੇ
ਸਰ, ਕੋਈ ਕੈਮਰਾ ਵਗੈਰਾ ਸੀਸੀਟੀਵੀ ਤੁਹਾਡੇ ਵੱਲੋਂ ਖੰਗਾਲਿਆ ਜਾ ਰਿਹਾ?
ਸਰ, ਵੇਖਾਂਗੇ ਜੀ ਜ਼ਰੂਰ, ਉਹੀ ਵੇਖਣ ਡਏ ਆ ਅਸੀਂ ਤੇ ਕੋਸ਼ਿਸ਼ ਕਰਨ ਡਏ ਆ।
ਕਿੰਨੇ ਕੁ ਵਜੇ ਦਾ ਟਾਈਮ ਸੀ ਸਰ, ਕੁਝ ਪਤਾ ਲੱਗੇ ਕੋਈ ਟਾਈਮ?
ਕੋਈ 6:30 ਦੇ ਕਰੀਬ ਦੱਸਣ ਦੇ। ਇਹ ਵੀਰ ਜੀ, ਪਤਾ ਲੱਗਾ ਵਾ ਸੋਨੇ ਦੀ ਲੁੱਟ ਹੋਈ ਆ। ਕਿਸੇ ਕਾਰੀਗਰ ਕੋਲੋਂ ਕੋਈ ਸੋਨਾ ਖੋਹ ਕੇ ਲੈ ਗਏ ਆ। ਅਜੇ ਤਸਦੀਕ ਕਰ ਰਹੇ ਆ। ਐਸਐਚਓ ਸਾਹਿਬ ਦਾ ਫੋਨ ਆਇਆ ਸੀ ਤੇ ਉਹੀ ਮਤਲਬ ਮੌਕਾ ਵੇਖਣ ਡਏ ਆ, ਵੈਰੀਫਾਈ ਕਰਨ ਡਏ ਆ ਵੀ ਕਿੱਥੇ ਹੋਈ ਆ।
ਕਿੰਨੇ ਕੁ ਦੀ ਲੁੱਟ ਹੋਈ ਹੈ ਜੀ?
ਕੋਈ ਕੁਛ ਮਾੜਾ ਮੋਟਾ?
ਇਹ ਅਜੇ ਕਨਫਰਮ ਨਹੀਂ, ਇਹ ਪਤਾ ਲੱਗੂਗਾ ਵੀ ਕਿਹੜੇ ਹਸਪਤਾਲ ਲੈ ਕੇ ਗਏ ਆ।
ਇਹ ਲੁੱਟ ਹੋਈ ਕਿਹੜੀ ਥਾਂ ਤੇ ਜੀ?
ਇਹ ਬੀਕੇ ਸਕੂਲ ਦੇ ਲਾਗੇ ਦੱਸਦੇ ਕਿਤੇ।
ਅੱਛਾ, ਬੀਕੇ ਸਕੂਲ ਦੇ
ਸਰ, ਕੋਈ ਕੈਮਰਾ ਵਗੈਰਾ ਸੀਸੀਟੀਵੀ ਤੁਹਾਡੇ ਵੱਲੋਂ ਖੰਗਾਲਿਆ ਜਾ ਰਿਹਾ?
ਸਰ, ਵੇਖਾਂਗੇ ਜੀ ਜ਼ਰੂਰ, ਉਹੀ ਵੇਖਣ ਡਏ ਆ ਅਸੀਂ ਤੇ ਕੋਸ਼ਿਸ਼ ਕਰਨ ਡਏ ਆ।
ਕਿੰਨੇ ਕੁ ਵਜੇ ਦਾ ਟਾਈਮ ਸੀ ਸਰ, ਕੁਝ ਪਤਾ ਲੱਗੇ ਕੋਈ ਟਾਈਮ?
ਕੋਈ 6:30 ਦੇ ਕਰੀਬ ਦੱਸਣ ਦੇ। ਇਹ ਵੀਰ ਜੀ, ਪਤਾ ਲੱਗਾ ਵਾ ਸੋਨੇ ਦੀ ਲੁੱਟ ਹੋਈ ਆ। ਕਿਸੇ ਕਾਰੀਗਰ ਕੋਲੋਂ ਕੋਈ ਸੋਨਾ ਖੋਹ ਕੇ ਲੈ ਗਏ ਆ। ਅਜੇ ਤਸਦੀਕ ਕਰ ਰਹੇ ਆ। ਐਸਐਚਓ ਸਾਹਿਬ ਦਾ ਫੋਨ ਆਇਆ ਸੀ ਤੇ ਉਹੀ ਮਤਲਬ ਮੌਕਾ ਵੇਖਣ ਡਏ ਆ, ਵੈਰੀਫਾਈ ਕਰਨ ਡਏ ਆ ਵੀ ਕਿੱਥੇ ਹੋਈ ਆ।
ਕਿੰਨੇ ਕੁ ਦੀ ਲੁੱਟ ਹੋਈ ਹੈ ਜੀ?
ਕੋਈ ਕੁਛ ਮਾੜਾ ਮੋਟਾ?
ਇਹ ਅਜੇ ਕਨਫਰਮ ਨਹੀਂ, ਇਹ ਪਤਾ ਲੱਗੂਗਾ ਵੀ ਕਿਹੜੇ ਹਸਪਤਾਲ ਲੈ ਕੇ ਗਏ ਆ।
ਇਹ ਲੁੱਟ ਹੋਈ ਕਿਹੜੀ ਥਾਂ ਤੇ ਜੀ?
ਇਹ ਬੀਕੇ ਸਕੂਲ ਦੇ ਲਾਗੇ ਦੱਸਦੇ ਕਿਤੇ।
ਅੱਛਾ, ਬੀਕੇ ਸਕੂਲ ਦੇ
ਸਰ, ਕੋਈ ਕੈਮਰਾ ਵਗੈਰਾ ਸੀਸੀਟੀਵੀ ਤੁਹਾਡੇ ਵੱਲੋਂ ਖੰਗਾਲਿਆ ਜਾ ਰਿਹਾ?
ਸਰ, ਵੇਖਾਂਗੇ ਜੀ ਜ਼ਰੂਰ, ਉਹੀ ਵੇਖਣ ਡਏ ਆ ਅਸੀਂ ਤੇ ਕੋਸ਼ਿਸ਼ ਕਰਨ ਡਏ ਆ।
ਕਿੰਨੇ ਕੁ ਵਜੇ ਦਾ ਟਾਈਮ ਸੀ ਸਰ, ਕੁਝ ਪਤਾ ਲੱਗੇ ਕੋਈ ਟਾਈਮ?
ਕੋਈ 6:30 ਦੇ ਕਰੀਬ ਦੱਸਣ ਦੇ। ਇਹ ਵੀਰ ਜੀ, ਪਤਾ ਲੱਗਾ ਵਾ ਸੋਨੇ ਦੀ ਲੁੱਟ ਹੋਈ ਆ। ਕਿਸੇ ਕਾਰੀਗਰ ਕੋਲੋਂ ਕੋਈ ਸੋਨਾ ਖੋਹ ਕੇ ਲੈ ਗਏ ਆ। ਅਜੇ ਤਸਦੀਕ ਕਰ ਰਹੇ ਆ। ਐਸਐਚਓ ਸਾਹਿਬ ਦਾ ਫੋਨ ਆਇਆ ਸੀ ਤੇ ਉਹੀ ਮਤਲਬ ਮੌਕਾ ਵੇਖਣ ਡਏ ਆ, ਵੈਰੀਫਾਈ ਕਰਨ ਡਏ ਆ ਵੀ ਕਿੱਥੇ ਹੋਈ ਆ।
ਕਿੰਨੇ ਕੁ ਦੀ ਲੁੱਟ ਹੋਈ ਹੈ ਜੀ?
ਕੋਈ ਕੁਛ ਮਾੜਾ ਮੋਟਾ?
ਇਹ ਅਜੇ ਕਨਫਰਮ ਨਹੀਂ, ਇਹ ਪਤਾ ਲੱਗੂਗਾ ਵੀ ਕਿਹੜੇ ਹਸਪਤਾਲ ਲੈ ਕੇ ਗਏ ਆ।
ਇਹ ਲੁੱਟ ਹੋਈ ਕਿਹੜੀ ਥਾਂ ਤੇ ਜੀ?
ਇਹ ਬੀਕੇ ਸਕੂਲ ਦੇ ਲਾਗੇ ਦੱਸਦੇ ਕਿਤੇ।
ਅੱਛਾ, ਬੀਕੇ ਸਕੂਲ ਦੇ
ਸਰ, ਕੋਈ ਕੈਮਰਾ ਵਗੈਰਾ ਸੀਸੀਟੀਵੀ ਤੁਹਾਡੇ ਵੱਲੋਂ ਖੰਗਾਲਿਆ ਜਾ ਰਿਹਾ?
ਸਰ, ਵੇਖਾਂਗੇ ਜੀ ਜ਼ਰੂਰ, ਉਹੀ ਵੇਖਣ ਡਏ ਆ ਅਸੀਂ ਤੇ ਕੋਸ਼ਿਸ਼ ਕਰਨ ਡਏ ਆ।
ਕਿੰਨੇ ਕੁ ਵਜੇ ਦਾ ਟਾਈਮ ਸੀ ਸਰ, ਕੁਝ ਪਤਾ ਲੱਗੇ ਕੋਈ ਟਾਈਮ?
ਕੋਈ 6:30 ਦੇ ਕਰੀਬ ਦੱਸਣ ਦੇ। ਇਹ ਵੀਰ ਜੀ, ਪਤਾ ਲੱਗਾ ਵਾ ਸੋਨੇ ਦੀ ਲੁੱਟ ਹੋਈ ਆ। ਕਿਸੇ ਕਾਰੀਗਰ ਕੋਲੋਂ ਕੋਈ ਸੋਨਾ ਖੋਹ ਕੇ ਲੈ ਗਏ ਆ। ਅਜੇ ਤਸਦੀਕ ਕਰ ਰਹੇ ਆ। ਐਸਐਚਓ ਸਾਹਿਬ ਦਾ ਫੋਨ ਆਇਆ ਸੀ ਤੇ ਉਹੀ ਮਤਲਬ ਮੌਕਾ ਵੇਖਣ ਡਏ ਆ, ਵੈਰੀਫਾਈ ਕਰਨ ਡਏ ਆ ਵੀ ਕਿੱਥੇ ਹੋਈ ਆ।
ਕਿੰਨੇ ਕੁ ਦੀ ਲੁੱਟ ਹੋਈ ਹੈ ਜੀ?
ਕੋਈ ਕੁਛ ਮਾੜਾ ਮੋਟਾ?
ਇਹ ਅਜੇ ਕਨਫਰਮ ਨਹੀਂ, ਇਹ ਪਤਾ ਲੱਗੂਗਾ ਵੀ ਕਿਹੜੇ ਹਸਪਤਾਲ ਲੈ ਕੇ ਗਏ ਆ।
ਇਹ ਲੁੱਟ ਹੋਈ ਕਿਹੜੀ ਥਾਂ ਤੇ ਜੀ?
ਇਹ ਬੀਕੇ ਸਕੂਲ ਦੇ ਲਾਗੇ ਦੱਸਦੇ ਕਿਤੇ।
ਅੱਛਾ, ਬੀਕੇ ਸਕੂਲ ਦੇ
ਸਰ, ਕੋਈ ਕੈਮਰਾ ਵਗੈਰਾ ਸੀਸੀਟੀਵੀ ਤੁਹਾਡੇ ਵੱਲੋਂ ਖੰਗਾਲਿਆ ਜਾ ਰਿਹਾ?
ਸਰ, ਵੇਖਾਂਗੇ ਜੀ ਜ਼ਰੂਰ, ਉਹੀ ਵੇਖਣ ਡਏ ਆ ਅਸੀਂ ਤੇ ਕੋਸ਼ਿਸ਼ ਕਰਨ ਡਏ ਆ।
ਕਿੰਨੇ ਕੁ ਵਜੇ ਦਾ ਟਾਈਮ ਸੀ ਸਰ, ਕੁਝ ਪਤਾ ਲੱਗੇ ਕੋਈ ਟਾਈਮ?
ਕੋਈ 6:30 ਦੇ ਕਰੀਬ ਦੱਸਣ ਦੇ। ਇਹ ਵੀਰ ਜੀ, ਪਤਾ ਲੱਗਾ ਵਾ ਸੋਨੇ ਦੀ ਲੁੱਟ ਹੋਈ ਆ। ਕਿਸੇ ਕਾਰੀਗਰ ਕੋਲੋਂ ਕੋਈ ਸੋਨਾ ਖੋਹ ਕੇ ਲੈ ਗਏ ਆ। ਅਜੇ ਤਸਦੀਕ ਕਰ ਰਹੇ ਆ। ਐਸਐਚਓ ਸਾਹਿਬ ਦਾ ਫੋਨ ਆਇਆ ਸੀ ਤੇ ਉਹੀ ਮਤਲਬ ਮੌਕਾ ਵੇਖਣ ਡਏ ਆ, ਵੈਰੀਫਾਈ ਕਰਨ ਡਏ ਆ ਵੀ ਕਿੱਥੇ ਹੋਈ ਆ।
ਕਿੰਨੇ ਕੁ ਦੀ ਲੁੱਟ ਹੋਈ ਹੈ ਜੀ?
ਕੋਈ ਕੁਛ ਮਾੜਾ ਮੋਟਾ?
ਇਹ ਅਜੇ ਕਨਫਰਮ ਨਹੀਂ, ਇਹ ਪਤਾ ਲੱਗੂਗਾ ਵੀ ਕਿਹੜੇ ਹਸਪਤਾਲ ਲੈ ਕੇ ਗਏ ਆ।
ਇਹ ਲੁੱਟ ਹੋਈ ਕਿਹੜੀ ਥਾਂ ਤੇ ਜੀ?
ਇਹ ਬੀਕੇ ਸਕੂਲ ਦੇ ਲਾਗੇ ਦੱਸਦੇ ਕਿਤੇ।
ਅੱਛਾ, ਬੀਕੇ ਸਕੂਲ ਦੇ
ਸਰ, ਕੋਈ ਕੈਮਰਾ ਵਗੈਰਾ ਸੀਸੀਟੀਵੀ ਤੁਹਾਡੇ ਵੱਲੋਂ ਖੰਗਾਲਿਆ ਜਾ ਰਿਹਾ?
ਸਰ, ਵੇਖਾਂਗੇ ਜੀ ਜ਼ਰੂਰ, ਉਹੀ ਵੇਖਣ ਡਏ ਆ ਅਸੀਂ ਤੇ ਕੋਸ਼ਿਸ਼ ਕਰਨ ਡਏ ਆ।
ਕਿੰਨੇ ਕੁ ਵਜੇ ਦਾ ਟਾਈਮ ਸੀ ਸਰ, ਕੁਝ ਪਤਾ ਲੱਗੇ ਕੋਈ ਟਾਈਮ?
ਕੋਈ 6:30 ਦੇ ਕਰੀਬ ਦੱਸਣ ਦੇ।
ਇਹ ਵੀਰ ਜੀ, ਪਤਾ ਲੱਗਾ ਵਾ ਸੋਨੇ ਦੀ ਲੁੱਟ ਹੋਈ ਆ। ਕਿਸੇ ਕਾਰੀਗਰ ਕੋਲੋਂ ਕੋਈ ਸੋਨਾ ਖੋਹ ਕੇ ਲੈ ਗਏ ਆ। ਅਜੇ ਤਸਦੀਕ ਕਰ ਰਹੇ ਆ। ਐਸਐਚਓ ਸਾਹਿਬ ਦਾ ਫੋਨ ਆਇਆ ਸੀ ਤੇ ਉਹੀ ਮਤਲਬ ਮੌਕਾ ਵੇਖਣ ਆ, ਵੈਰੀਫਾਈ ਕਰਨੇ ਆ ਵੀ ਕਿੱਥੇ ਹੋਈ ਆ।
ਕਿੰਨੇ ਕੁ ਦੀ ਲੁੱਟ ਹੋਈ ਹੈ ਜੀ?
ਕੋਈ ਕੁਝ ਮਾੜਾ ਮੋਟਾ ਪਤਾ ਲੱਗ?
ਇਹ ਅਜੇ ਕਨਫਰਮ ਨਹੀਂ, ਇਹ ਪਤਾ ਲੱਗੂਗਾ ਵੀ ਕਿਹੜੇ ਹਸਪਤਾਲ ਲੈ ਕੇ ਗਏ ਆ।
ਇਹ ਲੁੱਟ ਹੋਈ ਕਿਹੜੀ ਥਾਂ ਤੇ ਜੀ?
ਇਹ ਬੀਕੇ ਸਕੂਲ ਦੇ ਲਾਗੇ ਦੱਸਦੇ ਕਿਤੇ।
ਅੱਛਾ, ਬੀਕੇ ਸਕੂਲ ਦੇ ਲਾਗੇ।
ਸਰ, ਕੋਈ ਕੈਮਰਾ ਵਗੈਰਾ ਸੀਸੀਟੀਵੀ ਤੁਹਾਡੇ ਵੱਲੋਂ ਖੰਗਾਲਿਆ ਜਾ ਰਿਹਾ ਜੀ?
ਸਰ, ਵੇਖਾਂਗੇ ਜੀ ਜ਼ਰੂਰ, ਉਹੀ ਵੇਖਣ ਡਏ ਆ ਅਸੀਂ ਤੇ ਕੋਸ਼ਿਸ਼ ਕਰਨ ਡਏ ਆ।
ਕਿੰਨੇ ਕੁ ਵਜੇ ਦਾ ਟਾਈਮ ਸੀ ਸਰ, ਕੁਝ ਪਤਾ ਲੱਗੇ ਕੋਈ ਟਾਈਮ?
ਕੋਈ 6:30 ਦੇ ਕਰੀਬ ਦੱਸਣ ਦੇ।
ਸਾਡੇ।